ਤੁਸੀਂ ਇੱਕ ਨਵਾਂ ਮਾਰਕਾ ਸਥਾਪਿਤ ਕਰਤਾ ਵੀ ਹੁਣ ਕੋਈ ਵੀ ਆਹ ਸਕੂਟਰੀ ਤੇ ਜਾ ਸਕਦਾ। ਆਹ ਸਕੂਟਰੀ ਦਿਖਾ ਦਿਓ ਜੀ। ਇਸ ਸਕੂਟਰੀ ਦੇ ਉੱਤੇ ਇਹ ਭਾਈ ਸਾਹਿਬ ਇਹ ਸਿੱਧਾ ਹੀ ਜਾ ਕੇ ਦਰਸ਼ਨ ਕਰਿਆ ਹੈ। ਨੀਮ ਕਰੋਲੀ ਗਏ, ਨੈਨੀਤਾਲ ਗਏ, ਉਸ ਤੋਂ ਬਾਅਦ ਕਿੱਥੇ ਕਿੱਥੇ ਗਏ, ਕੀ ਔਕੜਾਂ ਆਈਆਂ, ਕਿੰਨਾ ਖਰਚਾ ਹੋਇਆ?
ਲਿੱਤਾ ਤੇ ਨਾਲ ਦਸ can the jerrycan ਲਿੱਤਾ ਪੈਟਰੋਲ ਦਾ, ਉਹ ਲੈ ਕੇ ਮੈਂ ਨਿਕਲਿਆ ਔਰ ਉਹ ਸਫ਼ਰ ਮੇਰਾ ਸੀਗਾ ਤਿੰਨ ਸੌ ਕਿਲੋਮੀਟਰ ਪੂਰਾ ਸਰਕਲ ਆਦਿ ਕੈਲਾਸ਼ ਓਮ ਪਰਬਤ।
ਹੂੰ ਹੂੰ
ਟਫ ਸੀਗਾ, ਬਹੁਤ ਟਫ ਸੀਗਾ, ਬਟ ਮੈਨੂੰ ਇੰਝ ਫੀਲ ਹੋ ਰਿਹਾ ਸੀਗਾ ਵੀ ਪਿੱਛੋਂ ਮੈਨੂੰ ਹਵਾ ਦਾ ਝੋਕਾ ਆ ਰਿਹਾ ਜਾਂ ਐਸਾ ਲੱਗ ਰਿਹਾ ਵੀ ਮੈਨੂੰ ਪੁਸ਼ ਕੀਤਾ ਜਾ ਰਿਹਾ ਵੀ ਮੈਂ ਅੱਗੇ ਵਾਸਤੇ ਨਿਕਲਾਂ। ਮੈਂ ਚਾਰ ਘੰਟੇ 'ਚ ਉੱਪਰ ਚਲਾ ਗਿਆ, ਮਤਲਬ ਜਿੱਥੋਂ ਮੇਨ ਪੁਆਇੰਟ ਆਉਂਦਾ ਗੂੰਜੀ।
ਕਿੰਨਾ ਸਫ਼ਰ ਹੋਇਆ ਟੋਟਲ?
ਸਰ, ਮੇਰਾ ਟੋਟਲ ਸਫ਼ਰ ਹੋਇਆ ਇਸ 'ਚ ਚੌਵੀ ਸੌ ਕਿਲੋਮੀਟਰ ਜੀ। ਦੇਖੋ, ਟ੍ਰੇਨ ਐਸਾ ਹੈ ਆਪਣਾ ਰਸਤੇ ਬਿਲਕੁਲ ਨਹੀਂ ਹੈਗੇ, ਬਟ ਜੇ ਤੁਹਾਡੇ 'ਚ ਜਿਗਰਾ ਹੈਗਾ, ਹਿੰਮਤ ਹੈਗੀ, ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ।
ਹੂੰ ਹੂੰ
ਈਵਨ ਤੁਸੀਂ ਸਾਈਕਲ 'ਤੇ ਵੀ ਜਾ ਸਕਦੇ ਹੋ, ਕੋਈ ਪੋਸ ਕੋਈ ਦਿੱਕਤ ਨਹੀਂ।
ਅੱਛਾ, ਟੈਂਪਰੇਚਰ ਕਿੰਨਾ ਸੀ?
ਬਿਲਕੁਲ। ਟੈਂਪਰੇਚਰ ਅਰਾਊਂਡ ਸੀਗਾ ਉੱਥੇ ਮਾਈਨਸ ਥਰਟੀ,
ਮਾਈਨਸ ਤੀਹ ਟੈਂਪਰੇਚਰ ਸੀ ਤੇ ਇਹ ਸਕੂਟਰੀ ਤੇ ਵਰਮਾ ਜੀ ਇਕੱਲੇ ਲੱਗੇ ਹੋਏ ਸੀ, ਹੋਰ ਲੋਕ ਮਿਲੇ ਉੱਥੇ ਆਉਣ ਜਾਣ ਵਾਲੇ?
ਮਾਈਨਸ ਤੀਹ ਟੈਂਪਰੇਚਰ। ਸਰ, ਮਿਲੇ, ਬਹੁਤ ਮਿਲੇ। ਮੈਨੂੰ ਬਿਲੀਵ ਨਹੀਂ ਹੁੰਦਾ ਇਸ ਟਾਈਮ ਵੀ ਕਿ ਮੈਂ ਆਪਣਾ ਦਰਸ਼ਨ ਕਰਕੇ ਆ ਗਿਆ ਔਰ ਸਕੂਟੀ 'ਤੇ ਦਰਸ਼ਨ ਕਰਕੇ ਆਇਆ, ਜੋ ਈਜ਼ੀਲੀ ਨਹੀਂ ਹੈਗਾ, ਕਿਸੇ ਲਈ ਵੀ ਈਜ਼ੀਲੀ ਨਹੀਂ ਹੈਗਾ।
ਹੂੰ ਹੂੰ
ਮੈਂ ਮੇਰਾ ਟੋਟਲ ਜਿਹੜਾ ਐਕਸਪੈਂਸ ਲੱਗਿਆ ਇਸ 'ਚ ਅਰਾਊਂਡ ਬਾਈ ਤੋਂ ਪੱਚੀ ਹਜ਼ਾਰ ਰੁਪਏ ਦਾ ਖਰਚਾ ਲੱਗਿਆ ਵਿਦ ਫਿਊਲ।
ਹੂੰ
ਫਿਊਲ ਮੇਰਾ ਲੱਗਿਆ ਇਸ 'ਚ ਸਾਢੇ ਸੱਤ ਤੋਂ ਅੱਠ ਹਜ਼ਾਰ ਰੁਪਏ ਦਾ। ਜੇ ਮਹਾਦੇਵ ਦੀ ਕਿਰਪਾ ਰਹੀ ਤਾਂ ਮੈਂ ਕੈਲਾਸ਼ ਮਾਨਸਰੋਵਰ ਪ੍ਰੋਪਰ ਚਾਈਨਾ 'ਚ ਜਾ ਕੇ ਵੀ ਦਰਸ਼ਨ ਪਰਿਕਰਮਾ ਕਰਕੇ ਆਵਾਂ, ਉਹ ਮੇਰੀ ਤਮੰਨਾ ਹੈਗੀ ਹੈ।
Arth T V Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਬਹੁਤ ਸਾਰੇ ਲੋਕਾਂ ਦੀ ਤਮੰਨਾ ਹੈ ਕਿ ਅਸੀਂ ਓਮ ਪਰਬਤ ਦੇ ਦਰਸ਼ਨ ਕਰੀਏ, ਅਸੀਂ ਆਦਿ ਕੈਲਾਸ਼ ਦੇ ਦਰਸ਼ਨ ਕਰੀਏ, ਅਸੀਂ ਉਸ ਥਾਂ ਦੇ ਦਰਸ਼ਨ ਕਰੀਏ ਜਿੱਥੇ ਅੱਜ ਵੀ ਕਹਿੰਦੇ ਆ ਮਹਾਦੇਵ ਖੁਦ ਬਿਰਾਜਮਾਨ ਨੇ। ਪਰ ਇਹ ਬਹੁਤ ਮਹਿੰਗਾ, ਬੜਾ ਜੋਖਿਮ ਭਰਿਆ ਤੇ ਇਸ ਦੇ ਲਈ ਪਰਮਿਟ ਲੈਣਾ ਪੈਂਦਾ, ਕਿਉਂਕਿ ਨੇਪਾਲ ਤੋਂ ਵੀ ਇਸ ਰਸਤੇ ਨੂੰ ਜਾਇਆ ਜਾਂਦਾ, ਉੱਥੇ ਹੀ ਚੀਨ ਤੋਂ ਵੀ ਜਾਇਆ ਜਾਂਦਾ। ਜਦੋਂ ਚੀਨ ਤੋਂ ਜਾਇਆ ਜਾਂਦਾ ਤੇ ਉੱਥੇ ਬਕਾਇਦਾ ਪਾਸਪੋਰਟ ਚਾਹੀਦਾ, ਪਰਮਿਟ ਚਾਹੀਦਾ, ਸਾਰਾ ਕੁਝ ਕਰਨਾ ਪੈਂਦਾ, ਬਹੁਤ ਸਾਰੀਆਂ ਫਾਰਮੈਲਿਟੀਜ਼ ਨੇ। ਫਿਰ ਵੀ ਬਹੁਤ ਘੱਟ ਲੋਕ ਇਸ ਪੜਾਅ 'ਤੇ ਪਹੁੰਚ ਸਕਦੇ ਆ ਤੇ ਦਰਸ਼ਨ ਕਰ ਸਕਦੇ ਆ। ਪਰ ਅੱਜ ਮੈਂ ਜਿਹੜੀ ਗੱਲ ਤੁਹਾਨੂੰ ਕਹਿਣ ਲੱਗਿਆ, ਇਹ ਨੋਟ ਕਰ ਲਓ। ਹੁਣ ਇੱਕ ਨੌਜਵਾਨ ਦੀ ਜਿੱਦ ਨੇ, ਉਸ ਦੀ ਭਗਤੀ ਨੇ, ਉਸ ਦੀ ਆਸਥਾ ਨੇ ਤੁਹਾਡਾ ਇਹ ਰਸਤਾ ਬੜਾ ਆਸਾਨ ਕਰ ਦਿੱਤਾ। ਮੈਂ ਕਹਾਂ ਕਿ ਇਹ ਰਸਤਾ ਸਿਰਫ ਔਰ ਸਿਰਫ ਬਹੁਤ ਘੱਟ ਖਰਚ ਦੇ ਵਿੱਚ ਤੁਸੀਂ ਆਦਿ ਕੈਲਾਸ਼, ਓਮ ਪਰਬਤ ਤੇ ਮਹਾਦੇਵ ਦੇ ਉਸ ਅਸਥਾਨ ਦੇ ਦਰਸ਼ਨ ਕਰ ਸਕਦੇ ਹੋ ਜਿੱਥੇ ਜਾਣ ਦਾ ਬਹੁਤ ਸਾਰੇ ਲੋਕਾਂ ਦਾ ਸੁਪਨਾ ਹੈ। ਉਸ ਦੇ ਦਰਸ਼ਨ ਮਾਤਰ ਨਾਲ ਇਨਸਾਨ ਦਾ ਜੀਵਨ ਸਫਲ ਹੋ ਜਾਂਦਾ ਹੈ। ਕਿਸ ਤਰ੍ਹਾਂ ਇਹ ਦਰਸ਼ਨ ਹੋਣਗੇ, ਕਿੰਨਾ ਐਕਸਪੈਂਸ ਹੋਊਗਾ, ਕਿਵੇਂ ਤੁਸੀਂ ਪਹੁੰਚ ਸਕਦੇ ਹੋ, ਕਿਉਂਕਿ ਮੇਰੇ ਨਾਲ ਇਸ ਵਕਤ ਉਹ ਸ਼ਖਸੀਅਤ ਮੌਜੂਦ ਹੈ ਜਿਨ੍ਹਾਂ ਨੇ ਇਕੱਲਿਆਂ ਨੇ ਆਪਣੀ ਇੱਕ ਨਾਰਮਲ ਜੀ ਸਕੂਟੀ ਦੇ ਉੱਤੇ ਇਹ ਸਾਰਾ ਸਫ਼ਰ ਤੈਅ ਕਰ ਦਿੱਤਾ, ਸਿੰਗਲ ਪਰਸਨ ਨੇ, ਤੇ ਖਰਚਾ ਸਿਰਫ ਔਰ ਸਿਰਫ ਜੇ ਪਰ ਪਰਸਨ ਲਾਈਏ ਤੇ ਪੰਜ ਸੱਤ ਹਜ਼ਾਰ ਰੁਪਏ ਦਾ ਆਏਗਾ, ਪਰ ਦਰਸ਼ਨ ਉਹ ਵੀ ਉਸੇ ਤਰ੍ਹਾਂ ਕਰਕੇ ਆਏ। ਗੱਲਬਾਤ ਕਰਦੇ ਹਾਂ, ਰਿਸ਼ਵ ਵਰਮਾ ਮੇਰੇ ਨਾਲ ਨੇ, ਗੁੜਗਾਉਂ ਦੇ ਨੇ, ਵੈਸੇ ਪਟਿਆਲਾ ਤੋਂ ਇਹਨਾਂ ਦਾ ਪਿਛੋਕੜ ਹੈ, ਅੱਜ ਵੀ ਪਟਿਆਲਾ ਰਹਿੰਦੇ ਨੇ, ਵਪਾਰ ਜਿਹੜਾ ਬਿਜ਼ਨਸ ਹੈ ਗੁੜਗਾਉਂ ਕਰਦੇ ਆ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you sir, thank you so much.
ਅੱਜ ਜਿਹੜੀ ਅਸੀਂ ਤੁਹਾਡੀ ਇੰਟਰਵਿਊ ਕਰਨ ਲੱਗੇ ਆ ਨਾ, ਇਹ ਬਹੁਤ ਵਿਸ਼ੇਸ਼ ਹੋਣ ਵਾਲੀ ਹੈ, ਕਿਉਂਕਿ ਮਹਾਦੇਵ ਦੇ ਭਗਤ ਜਿੰਨੇ ਵੀ ਹੈ ਉਹ ਜਿੱਦੀ ਤਾਂ ਹੁੰਦੇ ਹੀ ਹੈ ਕਿ ਮੈਂ ਜੀ ਦਰਸ਼ਨ ਕਰਨੇ ਹੀ ਕਰਨੇ, ਜਿਵੇਂ ਮਰਜ਼ੀ ਕਰਾਂ, ਫਿਰ ਚਾਹੇ ਉਹ ਪੈਸਾ ਇਕੱਠਾ ਕਰਨਾ ਪਵੇ। ਕਈ ਲੋਕ ਪੰਜਾਹ ਸਾਲ ਤੋਂ ਬਾਅਦ ਆਦਿ ਕੈਲਾਸ਼ ਜਾਂਦੇ ਆ, ਕਿਉਂਕਿ ਤਿੰਨ ਚਾਰ ਲੱਖ ਰੁਪਏ ਦਾ ਖਰਚਾ, ਕੁਝ ਲੋਕ ਉਸ ਪੈਸੇ ਨੂੰ ਜੋੜਦੇ ਆ, ਪਰ ਕਈ ਵਾਰ ਉਦੋਂ ਤੱਕ ਸਿਹਤ ਅਲਾਓ ਨਹੀਂ ਕਰਦੀ ਤੇ ਫਿਰ ਉੱਥੋਂ ਪਰਮਿਸ਼ਨ ਨਹੀਂ ਮਿਲਦੀ। ਤੁਸੀਂ ਇੱਕ ਨਵਾਂ ਮਾਰਕਾ ਸਥਾਪਿਤ ਕਰਤਾ ਵੀ ਹੁਣ ਕੋਈ ਵੀ ਆਹ ਸਕੂਟਰੀ ਤੇ ਜਾ ਸਕਦਾ। ਆਹ ਸਕੂਟਰੀ ਦਿਖਾ ਦਿਓ ਜੀ। ਇਸ ਸਕੂਟਰੀ ਦੇ ਉੱਤੇ ਇਹ ਭਾਈ ਸਾਹਿਬ ਇਹ ਸਿੱਧਾ ਹੀ ਜਾ ਕੇ ਦਰਸ਼ਨ ਕਰਿਆ ਨੀਮ ਕਰੋਲੀ ਗਏ, ਨੈਨੀਤਾਲ ਗਏ, ਉਸ ਤੋਂ ਬਾਅਦ ਕਿੱਥੇ ਕਿੱਥੇ ਗਏ, ਕੀ ਔਕੜਾਂ ਆਈਆਂ, ਕਿੰਨਾ ਖਰਚਾ ਹੋਇਆ, ਉਹ ਗੱਲਬਾਤ ਵੀ ਕਰਦੇ ਆ। ਕੋਈ ਨਵੀਂ ਸਕੂਟੀ ਨਹੀਂ ਕਢਾਈ ਇਹਨਾਂ ਨੇ, ਨਾਰਮਲ ਸਕੂਟੀ ਸੀ, ਵੈਸੇ ਤੁਰੇ ਸੀ ਕਿਤੇ ਹੋਰ ਤੇ ਪਹੁੰਚ ਕਿਤੇ ਹੋਰ ਗਏ। ਸਫ਼ਰ ਦੀ ਗੱਲ ਤੁਹਾਡੇ ਨਾਲ ਹੀ ਕਰਦੇ ਹਾਂ, ਕਿਵੇਂ ਸਬੱਬ ਬਣਿਆ?
ਸੁਭਾਅ ਇਵੇਂ ਬਣਿਆ ਜੀ, ਮੈਂ ਨਿਕਲਿਆ ਸੀਗਾ ਘਰ ਤੋਂ ਨੀਮ ਕਰੋਲੀ ਦਰਸ਼ਨ ਵਾਸਤੇ, ਦੋ ਤਿੰਨ ਦਿਨ ਸਟੇ ਕਰਨ ਵਾਸਤੇ ਨਿਕਲਿਆ।
ਅੱਛਾ।
ਬਾਬਾ ਜੀ ਨੇ ਕਿਰਪਾ ਕੀਤੀ, ਦੋ ਤਿੰਨ ਦਿਨ ਸਟੇ ਕੀਤਾ ਉੱਥੇ। ਬਾਬਾ ਜੀ ਤੋਂ ਅਰਦਾਸ ਕੀਤੀ ਵੀ ਅੱਗੇ ਦੀ ਲਾਈਫ ਅੱਛੀ ਵਾਸਤੇ, ਬਟ ਆਪਣਾ ਬਾਬਾ ਜੀ ਨੇ ਕੁਛ ਮੇਰੇ ਲਈ ਅਲੱਗ ਹੀ ਲਿਖਿਆ ਹੋਇਆ ਸੀ। ਮੈਂ ਉੱਥੋਂ ਜਰਨੀ ਆਪਣੀ ਸਟਾਰਟ ਕੀਤੀ, ਨਿਕਲਿਆ ਅੱਗੇ ਜਾਗੇਸ਼ਵਰ ਧਾਮ ਗਿਆ ਜੀ, ਉੱਥੇ ਸਟੇ ਕੀਤੀ, ਉੱਥੇ ਦਰਸ਼ਨ ਕੀਤੇ ਬਾਬਾ ਜੀ ਦੇ। ਉੱਥੋਂ ਅੱਗੇ ਫਿਰ ਬਾਬਾ ਜੀ ਨੇ ਮੈਨੂੰ ਭੇਜ ਦਿੱਤਾ ਪਾਤਾਲ ਭੁਵਨੇਸ਼ਵਰ, ਉੱਥੇ ਦਰਸ਼ਨ ਕੀਤੇ ਜੀ। ਫਿਰ ਬਾਬਾ ਜੀ ਨੇ ਦਿਮਾਗ 'ਚ ਇਹ ਪਾਤੀ ਵੀ ਅੱਗੇ ਚੱਲ। ਮੈਂ ਪਹੁੰਚ ਗਿਆ ਧਾਰਚੂਲਾ ਜੀ। ਧਾਰਚੂਲਾ ਤੋਂ ਮੈਨੂੰ ਆਪਣਾ ਇਵੇਂ ਲੱਗਿਆ ਵੀ ਸਾਰਾ ਮੈਂ ਰਿਸਰਚ ਕੀਤੀ, ਸਾਰਾ ਕੁਛ ਕੀਤਾ ਵੀ ਆਪਣਾ ਇੱਧਰ ਜਾਇਆ ਜਾਂਦਾ, ਇਵੇਂ ਜਾਇਆ ਜਾਂਦਾ। ਫਿਰ ਮੈਂ ਉੱਥੋਂ ਸਟਾਰਟ ਕੀਤਾ ਜੀ ਪਰਮਿਟ ਬਣਵਾਉਣਾ, ਔਰ ਰਾਤੋਂ ਰਾਤ ਮੈਂ ਪਰਮਿਟ ਬਣਵਾਇਆ ਆਪਣਾ ਆਦਿ ਕੈਲਾਸ਼ ਅਤੇ ਓਮ ਪਰਬਤ ਦਾ।
ਅੱਛਾ।
ਉਸਦਾ ਐਕਸਪੈਂਸ ਅਰਾਊਂਡ ਮੇਰਾ ਕੁਛ ਪਿਆ ਥਾਊਸੈਂਡ ਰੁਪੀਸ, ਠੀਕ ਹੈ ਜੀ।
ਹੂੰ
ਉਹ ਮੈਂ ਬਣਵਾ ਕੇ ਫਿਰ ਮੈਂ ਨੈਕਸਟ ਡੇ ਆਪਣੀ ਜਰਨੀ ਸਟਾਰਟ ਕੀਤੀ ਜੀ। ਆਪਣਾ ਲਗੇਜ ਕੈਰੀ ਕੀਤਾ ਆਪਣਾ ਨਾਲ, ਪਲੱਸ ਆਪਣਾ ਫਿਊਲ ਟੈਂਕ ਫਿਲ ਕੀਤਾ ਅਤੇ ਨਾਲ ਦਸ ਕੈਨ ਦਾ ਜੈਰੀਕੈਨ ਲਿੱਤਾ ਪੈਟਰੋਲ ਦਾ, ਉਹ ਲੈ ਕੇ ਮੈਂ ਨਿਕਲਿਆ।
ਹੂੰ
ਔਰ ਉਹ ਸਫ਼ਰ ਮੇਰਾ ਸੀਗਾ ਤਿੰਨ ਸੌ ਕਿਲੋਮੀਟਰ ਪੂਰਾ ਸਰਕਲ ਆਦਿ ਕੈਲਾਸ਼ ਓਮ ਪਰਬਤ।
ਅੱਛਾ।
ਔਰ ਰਸਤਾ ਤੁਸੀਂ ਇੰਝ ਲਗਾ ਲਓ ਵੀ ਬਿਲਕੁਲ ਹੀ ਨਾ ਮਾਤਰ, ਵੀ ਬੰਦੇ ਬਹੁਤ ਸੋਚਦੇ ਨੇ ਵੀ ਯਾਰ ਅਸੀਂ ਗੱਡੀ 'ਚ ਚਲੇ ਜਾਈਏ, ਫੋਰ ਬਾਏ ਫੋਰ ਗੱਡੀਆਂ ਪੋਸੀਬਿਲਿਟੀ ਘੱਟ।
ਵੈਸੇ ਹੀ ਹੈ, ਜਦੋਂ ਗੱਲ ਹੁੰਦੀ ਹੈ ਵੀ ਆਦਿ ਕੈਲਾਸ਼ ਜਾਣਾ ਜਾਂ ਓਮ ਪਰਬਤ ਜਾਣਾ, ਤਾਂ ਸਭ ਤੋਂ ਪਹਿਲਾਂ ਫੋਰ ਬਾਈ ਫੋਰ ਗੱਡੀ ਦਾ ਜ਼ਿਕਰ ਹੁੰਦਾ, ਫਿਰ ਗਰਮ ਕੱਪੜਿਆਂ ਦਾ ਜ਼ਿਕਰ ਹੁੰਦਾ, ਫਿਰ ਤਿੰਨ ਚਾਰ ਸਾਥੀਆਂ ਦਾ ਜ਼ਿਕਰ ਹੁੰਦਾ ਵੀ ਤਿੰਨ ਚਾਰ ਸਾਥੀ ਇਕੱਠੇ ਕਰੇ ਜਾਣ, ਨਹੀਂ ਤਾਂ ਜਾਇਆ ਨਹੀਂ ਜਾਊਗਾ, ਹੈ ਨਾ, ਨਹੀਂ ਜਾਇਆ ਜਾਊਗਾ।
ਫੋਰ ਬਾਏ ਨਹੀਂ ਜਾਏ।
ਫਿਰ ਪੈਸੇ ਟਕੇ ਦਾ ਇੰਤਜ਼ਾਮ ਕਰਨਾ ਹੁੰਦਾ ਵੀ ਕੋਈ ਕਹਿੰਦਾ ਦਸ ਹਜ਼ਾਰ ਰੱਖੋ, ਕਹਿੰਦਾ ਵੀਹ ਹਜ਼ਾਰ ਰੱਖੋ, ਲੱਖ ਰੁਪਇਆ ਲੈ ਕੇ ਬੰਦੇ ਇੱਥੋਂ ਤੁਰਦੇ ਆ ਫੋਰ ਬਾਈ ਫੋਰ ਗੱਡੀ 'ਚ। ਪਰ ਤੁਸੀਂ ਆਹ ਸਕੂਟੀ ਤੇ ਮੱਲ ਮਾਰਨ ਨਿਕਲ ਗਏ, ਮਨ 'ਚ ਕੀ ਆਇਆ ਵੀ ਚੱਲੀਏ ਬਸ?
ਮਨ 'ਚ ਬਸ ਇਹੀ ਆਇਆ, ਬਾਬਾ ਜੀ ਨੇ ਵਿੱਚ ਬਸ ਦਿਮਾਗ 'ਚ ਐਸਾ ਕੁਛ ਪਾਤਾ ਵੀ ਤੂੰ ਚੱਲ, ਮੈਂ ਤੈਨੂੰ ਤੇਰੇ ਨਾਲ ਬੈਠਾ।
ਔਰ ਐਸਾ ਕੁਛ ਕਿਰਪਾ ਹੋਈ ਵੀ ਮੈਨੂੰ ਇੰਝ ਲੱਗਿਆ ਵੀ ਜਦੋਂ ਮੈਂ ਧਾਰਚੂਲਾ ਤੋਂ ਆਪਣਾ ਸਫ਼ਰ ਸਟਾਰਟ ਕੀਤਾ ਆਦਿ ਕੈਲਾਸ਼ ਵਾਸਤੇ, ਟਫ ਸੀਗਾ, ਬਹੁਤ ਟਫ ਸੀਗਾ, ਬਟ ਮੈਨੂੰ ਇੰਝ ਫੀਲ ਹੋ ਰਿਹਾ ਸੀਗਾ ਵੀ ਪਿੱਛੋਂ ਮੈਨੂੰ ਹਵਾ ਦਾ ਝੋਕਾ ਆ ਰਿਹਾ ਜਾਂ ਐਸਾ ਲੱਗ ਰਿਹਾ ਵੀ ਮੈਨੂੰ ਪੁਸ਼ ਕੀਤਾ ਜਾ ਰਿਹਾ ਵੀ ਮੈਂ ਅੱਗੇ ਵਾਸਤੇ ਨਿਕਲਾਂ। ਔਰ ਮੇਰੀ ਸਕੂਟੀ ਐਸੀ ਰਹੀ ਵੀ ਇਹਨੇ ਮੇਰਾ ਇੰਨਾ ਸਾਥ ਦਿੱਤਾ ਵੀ ਟੱਚਵੁੱਡ ਕਿਤੇ ਵੀ ਇਹ ਇਹਨੇ ਦਮ ਨਹੀਂ ਤੋੜਿਆ ਜਾਂ ਕੁਛ ਕਰਿਆ ਹੋਵੇ, ਬਿਲਕੁਲ ਈਜ਼ੀਲੀ ਗਏ ਹੈ। ਮੈਂ ਚਾਰ ਘੰਟੇ 'ਚ ਉੱਪਰ ਚਲਾ ਗਿਆ, ਮਤਲਬ ਜਿੱਥੋਂ ਮੇਨ ਪੁਆਇੰਟ ਆਉਂਦਾ ਗੂੰਜੀ, ਠੀਕ ਹੈ ਜੀ। ਮੈਂ ਉੱਥੇ ਜਾ ਕੇ ਫਿਰ ਸਟੇ ਕੀਤਾ, ਹੋਮ ਸਟੇ, ਆਪਣਾ ਬੋਡੀ ਪ੍ਰੋਪਰ ਮਤਲਬ ਠੰਡ ਦੇ ਅਕੋਰਡਿੰਗ ਕੀਤਾ ਉਸਨੂੰ ਸੈੱਟ। ਫਿਰ ਨੈਕਸਟ ਜ਼ੀਰੋ ਨਹੀਂ ਜੀ।
ਜ਼ੀਰੋ ਟੈਂਪਰੇਚਰ ਹੁੰਦਾ ਉੱਥੇ। ਪਰ ਇੱਕ ਸਵਾਲ ਮੇਰਾ ਹੋਰ ਹੈ, ਇਹ ਵੀ ਪੁੱਛੂੰਗਾ ਟੈਂਪਰੇਚਰ ਕਿੰਨਾ। ਇਹ ਸਕੂਟੀ ਮਤਲਬ ਕਿਉਂ ਤੁਹਾਨੂੰ ਲੱਗਿਆ ਵੀ ਪਹੁੰਚਾ ਦੂਗੀ ਗੁਰੂ?
ਹਾਂਜੀ
ਪੈਂਚਰ ਵੀ ਹੋ ਸਕਦੀ ਸੀ ਰਾਹ 'ਚ, ਖਰਾਬ ਵੀ ਹੋ ਸਕਦੀ ਸੀ, ਪਹਾੜ ਚੜ੍ਹਨੇ ਸੀ, ਰਸਤਾ ਉੱਥੇ ਹੈ ਨਹੀਂ।
ਬਿਲਕੁਲ ਸਰ,
ਮੈਨੂੰ ਇੰਨਾ ਅੰਦਾਜ਼ਾ ਹੈਗਾ ਵੀ ਅੱਸੀ ਨੱਬੇ ਕਿਲੋਮੀਟਰ ਰਸਤਾ ਨਹੀਂ ਹੈਗਾ, ਟੋਟਲ ਮਿੱਟੀ ਹੈ ਤੇ ਇਹਦੇ ਟਾਇਰ ਗੰਜੇ ਹੋਏ ਪਏ ਆ ਸਕੂਟੀ ਦੇ। ਮੈਂ ਦੇਖ ਲਈ ਤੁਹਾਡੀ ਸਕੂਟੀ। ਸੋ ਕਿਵੇਂ ਯਾਰ, ਕਿਉਂ ਐਡਾ ਰਿਸਕ ਲੈ ਲਿਆ?
ਸਰ ਰਿਸਕ ਦਾ ਜਦੋਂ ਦੇਖੋ ਮਹਾਦੇਵ ਨਾਲ ਨੇ ਨਾ, ਫੇਰ ਤਾਂ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ। ਫਿਰ ਕੁਛ ਨਹੀਂ ਜੀ, ਸਿੰਗਲ ਪੈਂਚਰ ਨਹੀਂ ਹੋਇਆ ਪੂਰੀ ਜਰਨੀ 'ਚ।
ਪੈਂਚਰ ਪੁੰਚਰ ਤਾਂ ਨਹੀਂ ਹੋਈ ਇਹ? ਹੂੰ
ਮਤਲਬ ਮੈਨੂੰ ਫੋਰਟੀਨ ਡੇਜ਼ ਲੱਗੇ ਨੇ ਆਉਣ ਜਾਣ 'ਚ, ਮੇਰਾ ਇੱਕ ਸਿੰਗਲ ਕੋਈ ਪੈਂਚਰ ਨਹੀਂ ਹੋਇਆ। ਔਰ ਟਾਇਰ ਪ੍ਰੈਸ਼ਰ ਵੀ ਮੈਂ ਦੋ ਤਿੰਨ ਵਾਰ ਆਪਣਾ ਫਿਲ ਕੀਤਾ ਇਸ 'ਚ।
ਕਿੰਨਾ ਸਫ਼ਰ ਹੋਇਆ ਟੋਟਲ?
ਸਰ ਮੇਰਾ ਟੋਟਲ ਸਫ਼ਰ ਹੋਇਆ ਇਸ 'ਚ ਚੌਵੀ ਸੌ ਕਿਲੋਮੀਟਰ ਜੀ।
ਯਾਰ ਦੋ ਹਜ਼ਾਰ ਕਿਲੋਮੀਟਰ ਤੇ ਤਾਂ ਬੰਦਾ ਕਹਿੰਦਾ ਇੰਜਨ ਕਰਾ ਲਓ, ਹੈ ਨਾ, ਸਰਵਿਸ ਕਰਾ ਲਓ, ਸੌਰੀ ਸਰਵਿਸ ਕਰਾ ਲਓ, ਤੇ ਤੁਸੀਂ ਚੌਵੀ ਸੌ ਕਿਲੋਮੀਟਰ ਆਏ, ਜਾਣ ਆਣੀ ਕਰਤਾ।
ਬਿਲਕੁਲ ਸਰ, ਬਿਲਕੁਲ
ਇਹ ਮੈਂ ਤਾਂ ਵਾਕਈ ਕਿਰਪਾ ਹੀ ਕਹੂੰਗਾ ਵੀ ਇਹਨਾਂ ਤੇ ਮਹਾਦੇਵ ਦੀ ਬੜੀ ਕਿਰਪਾ ਸੀ ਵੀ ਚੌਵੀ ਸੌ ਕਿਲੋਮੀਟਰ ਸਫ਼ਰ ਇਸ ਸਕੂਟੀ ਦੇ ਉੱਤੇ ਕਰਤਾ। ਫਿਰ ਇਹ ਸਕੂਟੀ ਵੀ ਬੜੀ ਕਹਿ ਲਓ ਵੀ ਭਾਗਾਂ ਵਾਲੀ ਉਹ ਹੈ,
ਬਿਲਕੁਲ ਭਾਗਾਂ ਵਾਲੀ ਹੈ ਜੀ। ਇਹ ਮੈਨੂੰ ਲੈ ਕੇ ਜਾਣ ਵਾਲੀ ਹੈ ਔਰ ਇਹ ਲਾਈਫ ਟਾਈਮ ਜਦੋਂ ਤੱਕ ਮੇਰੇ ਸਾਹ ਨੇ ਇਹ ਮੇਰੇ ਨਾਲ ਹੈ।
ਇਹਨੇ ਵੀ ਸਫ਼ਰ ਕਰ ਲਿਆ।
ਇਹਨੇ ਵੀ ਇਹਨੇ ਹੀ ਸਫ਼ਰ ਕਰਾਇਆ ਜੀ ਮੈਨੂੰ।
ਹਾਂ
ਇਹ ਸੱਚ ਸੋਚ ਲਓ ਵੀ ਇਹ ਮੇਰਾ ਨੰਦੀ ਹੈ, ਮਹਾਦੇਵ ਦਾ ਗਨ ਹੁੰਦਾ ਨੰਦੀ, ਇਹ ਮੇਰਾ ਨੰਦੀ ਹੈ ਜਿਹੜਾ ਮੈਨੂੰ ਲੈ ਕੇ ਜਾਣ ਵਾਲਾ ਹੈ।
ਹਾਂ ਪਰ ਯਾਰ ਬਹੁਤ ਲੋਕਾਂ ਦਾ ਸੁਪਨਾ, ਬਹੁਤ ਸਾਰੇ ਲੋਕ, ਮੇਰਾ ਆਪਣਾ ਵੀ ਸੁਪਨਾ, ਮੈਂ ਐਵੇਂ ਤੁਹਾਨੂੰ ਕਹਾਂ ਕਿਸੇ ਦੀ ਗੱਲ ਕਰਾਂ, ਮੇਰਾ ਆਪਣਾ ਵੀ ਸੁਪਨਾ ਸੀ, ਪਰ ਤੁਹਾਡੇ ਨਾਲ ਗੱਲਬਾਤ ਕਰਕੇ ਨਾ ਹੁਣ ਮੇਰੇ ਰੌਂਗਟੇ ਖੜੇ ਹੋ ਗਏ, ਹੁਣ ਮੇਰੇ ਮਨ 'ਚ ਲਲਕ ਪੈਦਾ ਹੋ ਗਈ। ਮੈਂ ਵੀ ਡਰਦਾ ਸੀ ਇਸੇ ਗੱਲ ਤੋਂ ਕਿ ਕਿਵੇਂ ਜਾਵਾਂਗੇ, ਕਿੰਨੇ ਬੰਦੇ ਚਾਹੀਦੇ ਆ, ਕਿੰਨੇ ਪੈਸੇ ਚਾਹੀਦੇ ਆ, ਪਰ ਮੈਂ ਤੁਹਾਡੀ ਇੰਟਰਵਿਊ ਵੀ ਤਾਂ ਹੀ ਕੀਤੀ ਹੈ। ਮੇਰੇ ਸਾਰੇ ਜਿੰਨੇ ਮਹਾਦੇਵ ਦੇ ਭਗਤ ਨੇ, ਅੱਜ ਹੀ ਨਿਸ਼ਚੈ ਕਰ ਲਓ ਵੀ ਜਿਹੜਾ ਵਰਮਾ ਜੀ ਸਾਡੇ ਨਾਲ ਖੜੇ ਆ, ਇਹਨਾਂ ਨੇ ਆਪਣੇ ਸਭ ਦੇ ਰਾਹ ਖੋਲਤੇ ਆ। ਔਕੜਾਂ ਕੀ ਕੀ ਆਈਆਂ?
ਸਰ ਔਂਕੜਾਂ ਤਾਂ ਇਵੇਂ ਆ, ਦੇਖੋ ਔਂਕੜਾਂ ਤਾਂ ਦੇਖੋ ਆਏਗੀਆਂ, ਟਫ ਚੈਲੰਜਸ ਰਹਿਣਗੇ। ਦੇਖੋ ਟ੍ਰੇਨ ਐਸਾ ਹੈ ਆਪਣਾ, ਰਸਤੇ ਬਿਲਕੁਲ ਨਹੀਂ ਹੈਗੇ, ਬਟ ਜੇ ਤੁਹਾਡੇ 'ਚ ਜਿਗਰਾ ਹੈਗਾ, ਹਿੰਮਤ ਹੈਗੀ, ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ। ਈਵਨ ਤੁਸੀਂ ਸਾਈਕਲ 'ਤੇ ਵੀ ਜਾ ਸਕਦੇ ਹੋ, ਕੋਈ ਪੋਸ ਕੋਈ ਦਿੱਕਤ ਨਹੀਂ, ਹਿੰਮਤ ਹੋਣੀ ਚਾਹੀਦੀ ਹੈ।
ਪਰ ਇੱਕ ਰਸਤਾ ਤਾਂ ਜਿਹੜਾ ਚਾਈਨਾ ਵੱਲੋਂ ਜਾਂਦਾ ਉਹ ਰਸਤਾ ਅਲੱਗ ਹੈ, ਇਹ ਰਸਤਾ ਅਲੱਗ ਹੈ। ਕਿੰਨੇ ਕੁ ਰੂਟ ਨੇ?
ਸਰ ਤਿੰਨ ਰੂਟ ਨੇ ਕੈਲਾਸ਼ ਜਾਣ ਦੇ, ਕੈਲਾਸ਼ ਮਾਨਸਰੋਵਰ ਦਰਸ਼ਨ ਕਰਨ ਦੇ। ਇੱਕ ਹੈਗਾ ਪ੍ਰੋਪਰ ਚਾਈਨਾ ਤਿੱਬਤ 'ਚ ਹੈਗਾ, ਉਸਦੇ ਵਾਸਤੇ ਲੱਗਦੇ ਨੇ ਸਾਢੇ ਤਿੰਨ ਲੱਖ ਰੁਪਏ ਜੀ, ਠੀਕ ਹੈ।
ਹੂੰ ਠੀਕ ਹੈ।
ਉਹ ਪੋਸੀਬਲ ਬਹੁਤ ਮੈਡੀਕਲ ਵਗੈਰਾ ਔਰ ਲੋਟਰੀ ਸਿਸਟਮ ਹੁੰਦਾ ਜੀ ਦਿੱਲੀ 'ਚ, ਉਹ ਬੜਾ ਮੁਸ਼ਕਿਲ ਹੈ, ਠੀਕ ਹੈ ਜੀ।
ਮੈਡੀਕਲ ਵਗੈਰਾ ਵੀ ਹੁੰਦਾ। ਹੂੰ ਜੀ। ਹੂੰ
ਉਸ ਤੋਂ ਫਿਰ ਨੈਕਸਟ ਸਟੈਪ ਆਉਂਦਾ ਜੀ ਆਪਣਾ ਨੇਪਾਲਗੰਜ ਤੋਂ, ਉਹ ਕਾਫੀ ਨੇੜੇ ਤੋਂ ਦਰਸ਼ਨ ਹੁੰਦੇ ਆ, ਉਹਦੀ ਵੀ ਕੋਸਟਲੀ ਅਰਾਊਂਡ ਪੈ ਜਾਂਦੀ ਹੈ ਜੀ ਸੱਠ ਤੋਂ ਸੱਤਰ ਹਜ਼ਾਰ ਰੁਪਏ।
ਹਾਂ ਅੱਛਾ।
ਠੀਕ ਹੈ ਜੀ। ਜੇ ਉਹ ਵੀ ਬੰਦਾ ਨਹੀਂ ਕਰ ਸਕਦਾ ਤਾਂ ਫਿਰ ਨੈਕਸਟ ਆਪਸ਼ਨ ਆਪਣਾ ਇੱਧਰ ਰੱਖਿਆ ਹੋਇਆ ਆਦਿ ਆਦਿ ਕੈਲਾਸ਼ ਔਰ ਓਮ ਪਰਬਤ ਤੋਂ ਲਿਪੁਲੇਖ ਦਰਰਾ ਖੁੱਲਿਆ ਹੋਇਆ ਜੀ, ਉੱਥੋਂ ਤੁਸੀਂ ਕੈਲਾਸ਼ ਦੇ ਦਰਸ਼ਨ ਕਰ ਸਕਦੇ ਹੋ।
ਇਹ ਕਿੰਨੀ ਕਿੰਨੀ ਦੇਰ ਇਹ ਜਿਹੜਾ ਰਾਹ ਖੁੱਲ੍ਹਾ ਰਹਿੰਦਾ?
ਬਹੁਤ ਹੀ
ਕਿਉਂਕਿ ਮੈਨੂੰ ਪਤਾ ਉੱਥੇ ਟੈਂਪਰੇਚਰ ਬੜਾ ਡਾਊਨ ਜਾਂਦਾ, ਬਰਫ਼ਬਾਰੀ ਹੁੰਦੀ ਉਹ ਰਹਿੰਦੀ ਹੈ ਤੇ ਫਿਰ ਉਹ ਰਸਤੇ ਬੰਦ ਹੋ ਜਾਂਦੇ ਆ। ਕਦੋਂ ਤੱਕ ਖੁੱਲ੍ਹਾ ਰਹਿੰਦਾ?
ਸਰ, ਇਹ ਜਦੋਂ ਮੈਂ ਦਰਸ਼ਨ ਕਰਕੇ ਆਇਆ, ਇਹ ਕਲੋਜ਼ਿੰਗ ਟਾਈਮ ਸੀਗਾ ਜੀ। ਠੀਕ ਹੈ, ਇਹ ਆਲਮੋਸਟ ਛੇ ਮਹੀਨੇ ਵਾਸਤੇ ਖੁੱਲ੍ਹਾ ਰਹਿੰਦਾ ਜੀ।
ਅੱਛਾ, ਕਿੰਨੇ ਨਵੰਬਰ ਨੂੰ ਤੁਸੀਂ ਦਰਸ਼ਨ ਕੀਤੇ?
ਮੈਂ ਪੰਦਰਾਂ ਨਵੰਬਰ ਨੂੰ ਲਿਪੁਲੇਖ ਤੋਂ ਕੈਲਾਸ਼ ਦੇ ਦਰਸ਼ਨ ਕੀਤੇ ਹੈ ਜੀ।
ਅੱਛਾ, ਟੈਂਪਰੇਚਰ ਕਿੰਨਾ ਸੀ?
ਬਿਲਕੁਲ। ਟੈਂਪਰੇਚਰ ਅਰਾਊਂਡ ਸੀਗਾ ਉੱਥੇ ਮਾਈਨਸ ਥਰਟੀ,
ਮਾਈਨਸ ਤੀਹ ਟੈਂਪਰੇਚਰ ਸੀ ਤੇ ਇਹ ਸਕੂਟਰੀ ਤੇ ਵਰਮਾ ਜੀ ਇਕੱਲੇ ਲੱਗੇ ਹੋਏ ਸੀ, ਹੋਰ ਲੋਕ ਮਿਲੇ ਉੱਥੇ ਆਉਣ ਜਾਣ ਵਾਲੇ?
ਮਾਈਨਸ ਤੀਹ ਟੈਂਪਰੇਚਰ। ਸਰ ਮਿਲੇ, ਬਹੁਤ ਮਿਲੇ। ਬਹੁਤ ਲੋਕਾਂ ਨੇ ਐਪਰੀਸ਼ੀਏਟ ਕੀਤਾ, ਮੋਟੀਵੇਟ ਕੀਤਾ ਵੀ ਤੁਸੀਂ ਇੰਨੀ ਦੂਰ ਸਕੂਟੀ 'ਤੇ ਲੈ ਕੇ ਆ ਗਏ ਹੋ। ਪਹਿਲੀ ਗੱਲ ਤਾਂ ਪਹੁੰਚਣਾ ਬੜੀ ਮੁਸ਼ਕਿਲ ਹੈ, ਆਕਸੀਜਨ ਦੀ ਬਿਲਕੁਲ ਕਮੀ ਹੈ ਉੱਥੇ, ਨਾ ਮਾਤਰ ਆਕਸੀਜਨ ਹੈ।
ਹੂੰ ਹੂੰ ਹੂੰ
ਠੀਕ ਹੈ, ਬਟ ਇਹ ਹੈ ਵੀ ਮਹਾਦੇਵ ਹੈਗੇ ਨੇ ਨਾਲ ਔਰ ਆਪਣਾ ਜਿਗਰਾ ਰੱਖਣਾ ਜ਼ਰੂਰੀ ਹੈ, ਹਿੰਮਤ ਬਹੁਤ ਜ਼ਰੂਰੀ ਹੈ।
ਵਰਮਾ ਜੀ, ਪਹਿਲਾਂ ਕੋਈ ਪ੍ਰੈਕਟਿਸ ਪ੍ਰੂਕਟਿਸ ਕੀਤੀ ਸੀ, ਕੋਈ ਟ੍ਰੇਨਿੰਗ ਟਰੂਨਿੰਗ ਲਿੱਤੀ ਸੀ ਵੀ ਕੋਈ ਦਿੱਕਤ ਆ ਜੇ, ਪਰੇਸ਼ਾਨੀ ਆ ਜੇ, ਕਿਵੇਂ ਬਰਫ਼ 'ਚ ਰਹਿਣਾ, ਕਿਵੇਂ ਮਾਈਨਸ ਡਿਗਰੀ ਦੇ ਵਿੱਚ ਰਹਿਣਾ, ਕਿਵੇਂ ਆਕਸੀਜਨ ਦੀ ਕਮੀ 'ਚ ਰਹਿਣਾ, ਸਾਰੀਆਂ ਚੀਜ਼ਾਂ? ਕਿਉਂਕਿ ਦੇਖੋ, ਆਰਮੀ ਨੂੰ ਵੀ ਟ੍ਰੇਨਿੰਗ ਮਿਲਦੀ ਹੈ, ਜਿਹੜੇ ਪਰਬਤ ਆਰੋਹੀ ਹੁੰਦੇ ਆ ਉਹ ਵੀ ਟ੍ਰੇਨਿੰਗ ਲੈਂਦੇ ਆ, ਹੋਰ ਲੋਕ ਜਿਹੜੇ ਜਾਂਦੇ ਆ ਉਹ ਵੀ ਪਹਿਲਾਂ ਟ੍ਰੇਨਿੰਗ ਜੀ ਲੈਂਦੇ ਆ। ਤੁਸੀਂ ਵੀ ਕੋਈ ਟ੍ਰੇਨਿੰਗ ਲਿੱਤੀ?
ਸਰ, ਮੈਂ ਕੋਈ ਟ੍ਰੇਨਿੰਗ ਨਹੀਂ ਲਿੱਤੀ। ਐਕਚੁਅਲੀ ਮੈਂ ਯਾਤਰਾ ਕੀਤੀਆਂ ਹੋਈਆਂ, ਅਮਰਨਾਥ ਯਾਤਰਾ ਮੈਂ ਕੰਟੀਨਿਊ ਦੋ ਹਜ਼ਾਰ ਅੱਠ ਤੋਂ ਕੰਟੀਨਿਊ ਯਾਤਰਾ ਕਰ ਰਿਹਾ।
ਕਰ ਰਹੇ ਹੋ।
ਆਲਮੋਸਟ ਸਤਾਰਾਂ ਸਾਲ ਹੋ ਗਏ ਮੈਨੂੰ ਲਗਾਤਾਰ ਦਰਸ਼ਨ ਕਰ।
ਅੱਛਾ, ਵੈਸੇ ਵੀ ਤੁਹਾਡਾ ਜਦੋਂ ਤੁਸੀਂ ਨਿਕਲੇ ਹੋ ਤਾਂ ਉਦੋਂ ਪਲਾਨ ਨਹੀਂ ਸੀ ਆਦਿ ਕੈਲਾਸ਼ ਜਾਣ ਦਾ, ਉਦੋਂ ਸਿਰਫ ਨੀਮ ਕਰੋਲੀ ਦਾ ਸੀ?
ਸਰ, ਕੋਈ ਪਲਾਨ ਨਹੀਂ, ਨੀਮ ਕਰੋਲੀ ਦਾ ਪਲਾਨ ਸੀਗਾ ਜੀ, ਸਿਰਫ ਦਰਸ਼ਨ, ਦੋ ਤਿੰਨ ਦਿਨ ਸਟੇ ਉੱਥੇ ਆਪਣਾ ਬਾਬਾ ਜੀ ਕੋਲ ਦਰਸ਼ਨ ਕਰਨ ਵਾਸਤੇ ਗਿਆ ਸੀ, ਸਟੇ ਕਰਨ ਵਾਸਤੇ।
ਹੂੰ
ਬਟ ਬਾਬਾ ਜੀ ਨੇ ਕਿਰਪਾ ਐਸੀ ਕੀਤੀ ਵੀ ਉਹ ਕਹਿੰਦੇ ਵੀ ਤੁਸੀਂ ਅੱਗੇ ਜਾਓ ਦਰਸ਼ਨ ਵਾਸਤੇ। ਔਰ
ਵੈਸੇ ਮਨ 'ਚ ਸੀ ਵੀ ਜਾਣਾ ਕਦੇ?
ਸਰ, ਮਨ 'ਚ ਦੇਖੋ ਬਹੁਤ ਟਾਈਮ ਤੋਂ ਚੱਲ ਰਿਹਾ ਸੀਗਾ, ਬਟ ਉਹੀ ਹੈ, ਫਾਈਨੈਂਸ਼ੀਅਲੀ ਵੀ ਬੰਦਾ ਸਾਰੀ ਚੀਜ਼ਾਂ ਸੋਚਦਾ, ਬਟ ਪੋਸੀਬਲ ਨਹੀਂ ਹੋ ਪਾਉਂਦਾ।
ਹੂੰ
ਬਟ ਜਦੋਂ ਮਹਾਦੇਵ ਦਾ ਬੁਲਾਵਾ ਆਇਆ ਔਰ ਇਸ ਤਰੀਕੇ ਨਾਲ ਆਇਆ ਨਾ ਕਿ ਮੈਂ ਖੁਦ ਆਪਣਾ, ਮੈਨੂੰ ਬਿਲੀਵ ਨਹੀਂ ਹੁੰਦਾ ਇਸ ਟਾਈਮ ਵੀ ਕਿ ਮੈਂ ਆਪਣਾ ਦਰਸ਼ਨ ਕਰਕੇ ਆ ਗਿਆ ਔਰ ਸਕੂਟੀ 'ਤੇ ਦਰਸ਼ਨ ਕਰਕੇ ਆਇਆ, ਜੋ ਈਜ਼ੀਲੀ ਨਹੀਂ ਹੈਗਾ, ਕਿਸੇ ਲਈ ਵੀ ਈਜ਼ੀਲੀ ਨਹੀਂ ਹੈਗਾ।
ਹੂੰ ਹੂੰ ਬਹੁਤ ਵੱਡੀ ਗੱਲ ਹੈ ਜੀ। ਦੇਖੋ, ਇਹ ਸਕੂਟਰੀ ਦੇ ਉੱਤੇ ਦੋ ਹਜ਼ਾਰ ਮੈਂ ਕਿਹਾ ਸਤਾਰਾਂ ਅਠਾਰਾਂ ਮਾਡਲ ਹੈ ਇਹ, ਤੇ ਟਾਇਰ ਇਹਦੇ ਕੋਈ ਬਹੁਤ ਮਜ਼ਬੂਤ ਨਹੀਂ ਹੈਗੇ ਫਿਲਹਾਲ, ਤੇ ਇੱਕ ਵੀ ਪੈਂਚਰ ਨਹੀਂ ਹੋਇਆ, ਐਡਾ ਲੰਬਾ ਸਫ਼ਰ ਕੀਤਾ। ਕਿੰਨਾ ਇਹਦੇ 'ਚ ਪੈਟਰੋਲ ਲੱਗ ਗਿਆ, ਟੋਟਲ ਤੁਹਾਡਾ ਐਕਸਪੈਂਸ ਕਿੰਨਾ ਆ ਗਿਆ ਤੇ ਕਿੰਨੇ ਦਿਨ ਲੱਗ ਗਏ?
ਸਰ, ਮੈਨੂੰ ਮੈਂ ਛੇ ਨਵੰਬਰ ਨੂੰ ਘਰੋਂ ਨਿਕਲਿਆ ਸੀਗਾ ਜੀ ਗੁੜਗਾਉਂ ਤੋਂ।
ਠੀਕ ਹੈ।
ਠੀਕ ਹੈ ਜੀ। ਮੈਂ ਮੇਰਾ ਟੋਟਲ ਜਿਹੜਾ ਐਕਸਪੈਂਸ ਲੱਗਿਆ ਇਸ 'ਚ ਅਰਾਊਂਡ ਬਾਈ ਤੋਂ ਪੱਚੀ ਹਜ਼ਾਰ ਰੁਪਏ ਦਾ ਖਰਚਾ ਲੱਗਿਆ ਵਿਦ ਫਿਊਲ। ਫਿਊਲ ਮੇਰਾ ਲੱਗਿਆ ਇਸ 'ਚ ਸਾਢੇ ਸੱਤ ਤੋਂ ਅੱਠ ਹਜ਼ਾਰ ਰੁਪਏ ਦਾ ਜੀ।
ਹੂੰ
ਠੀਕ ਹੈ, ਖਾਣਾ ਪੀਣਾ ਰਹਿਣਾ ਸਾਰਾ ਮੇਰਾ ਇਨਕਲੂਡ ਲਗਾ ਕੇ ਬਾਈ ਤੋਂ ਪੱਚੀ ਹਜ਼ਾਰ ਰੁਪਏ ਦਾ ਖਰਚਾ ਆਇਆ ਜੀ ਇਸ।
ਚਲੋ ਤੁਸੀਂ ਰੁਕੇ ਵੀ ਹੋ, ਤਿੰਨ ਦਿਨ ਕਿਤੇ ਸਟੇ ਕੀਤਾ, ਦੋ ਦਿਨ ਕਿਤੇ ਸਟੇ ਕੀਤਾ, ਰੁਕਣ ਦਾ ਜ਼ਿਆਦਾ ਖਰਚਾ ਆ ਗਿਆ।
ਨਹੀਂ, ਮੈਂ ਪਰ ਡੇ ਸਟੇ ਕੀਤਾ ਜੀ, ਕਿ ਬੋਡੀ ਵੀ ਦੇਖੋ ਅਲਾਓ ਨਹੀਂ ਕਰਦੀ, ਸਕੂਟੀ ਨੂੰ ਵੀ ਦੇਖੋ ਰੈਸਟ ਚਾਹੀਦਾ। ਹਰ ਹੰਡਰਡ ਕਿਲੋਮੀਟਰ ਬਾਅਦ ਮੈਂ ਇਹਨੂੰ ਰੈਸਟ ਦਿੱਤਾ, ਕਿ ਇਹਦੇ ਬਿਨਾਂ ਤਾਂ ਦੇਖੋ ਕੁਝ ਪੋਸੀਬਲ ਨਹੀਂ ਹੈਗਾ।
ਆਹੋ, ਚਲੋ ਸੌ ਕਿਲੋਮੀਟਰ ਤਾਂ ਚੱਲ ਜਾਂਦੀ ਹੈ, ਪਰ ਫਿਰ ਵੀ ਸੌ ਕਿਲੋਮੀਟਰ ਵੀ ਬਹੁਤ ਈਜ਼ੀ ਨਹੀਂ ਹੈ। ਤੇ ਇਹ ਮਤਲਬ ਅ, ਇੱਕ ਦਿਨ ਚ ਕਿੰਨੇ ਕਿਲੋਮੀਟਰ ਕੱਢਦੇ ਸੀਗੇ?
ਸਰ, ਅਰਾਊਂਡ ਆਪਣਾ ਦੋ ਸੌ ਕਿਲੋਮੀਟਰ ਦੇ ਆਸ-ਪਾਸ।
ਬਸ ਇੰਨੇ ਚਲਾਉਂਦੇ ਸੀ?
ਬਿਲਕੁਲ।
ਫਿਰ ਰੁਕ ਜਾਂਦੇ ਸੀ?
ਫਿਰ ਰੁਕ ਜਾਂਦੇ ਸੀਗੇ ਜੀ। ਕਿਉਂ ਪਹਾੜੀ ਏਰੀਆ ਦੇਖੋ, ਪਲੇਨ ਏਰੀਆ 'ਚ ਤੁਸੀਂ ਈਜ਼ੀਲੀ ਕਰ ਸਕਦੇ ਹੋ, ਤਿੰਨ ਸੌ ਚਾਰ ਸੌ ਕਿਲੋਮੀਟਰ ਵੀ ਕਰ ਸਕਦੇ ਹੋ, ਬਟ ਪਹਾੜੀ ਏਰੀਆ 'ਚ ਮੈਕਸੀਮਮ ਮੈਕਸੀਮਮ ਦੋ ਸੌ ਤੋਂ ਢਾਈ ਸੌ ਕਿਲੋਮੀਟਰ ਤੁਸੀਂ ਕਵਰ ਕਰ ਸਕਦੇ ਹੋ। ਉਸ ਤੋਂ ਜ਼ਿਆਦਾ ਪੁਸ਼ ਕਰਨਾ ਕੋਈ ਆਪਣਾ ਦੇਖੋ ਹਿੰਮਤ ਵਾਲੀ ਤਾਂ ਦੇਖੋ ਹੁੰਦੀ ਹੈ, ਬਟ ਨਾ ਸਮਝਦਾਰੀ ਕੁਛ ਨਹੀਂ ਹੈਗੀ ਇਸ 'ਚ।
ਸਮਝਦਾਰੀ ਅੱਛਾ, ਡਰ ਨਹੀਂ ਲੱਗਿਆ? ਕਿਉਂਕਿ ਰਾਹ ਬੜੇ ਖਤਰਨਾਕ ਹੈ, ਮੈਂ ਦੇਖਿਆ ਪਹਾੜ ਏਡੇ ਏਡੇ, ਫਿਰ ਲੈਂਡ ਸਲਾਈਡਿੰਗ ਵੀ ਹੈ, ਚਿੱਕੜ ਵੀ ਹੈ, ਗਾਰਾ ਵੀ ਹੈ, ਇਸ ਤੋਂ ਇਲਾਵਾ ਸੁਨਸਾਨ ਇਲਾਕਾ ਵੀ ਬਹੁਤ ਸੀਗਾ, ਡਰ ਨਹੀਂ ਲੱਗਿਆ?
ਨਹੀਂ ਸਰ, ਡਰ ਬਿਲਕੁਲ ਵੀ ਨਹੀਂ। ਮੈਂ ਮਹਾਦੇਵ ਦੀ ਕਿਰਪਾ ਸੀ, ਮਹਾਦੇਵ ਦੇ ਹੀ ਉੱਪਰ ਭਰੋਸਾ ਸੀਗਾ ਵੀ ਉਹ ਮੇਰੇ ਮੇਰੇ ਨਾਲ ਨੇ ਤਾਂ ਮੈਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ। ਕਿਸੇ ਵੀ ਇੱਕ ਸਿੰਗਲ ਪਰਸੈਂਟ ਮੈਨੂੰ ਇਵੇਂ ਨਹੀਂ ਲੱਗਿਆ ਵੀ ਮੇਰੇ ਨਾਲ ਕੁਛ ਹੋ ਜਾਏਗਾ ਜਾਂ ਕੁਛ ਐਸਾ ਆਪਣਾ ਰਸਤੇ 'ਚ ਮੇਰਾ ਪੈਂ ਟਾਇਰ ਪੈਂਚਰ ਹੋ ਜਾਏ, ਮੈਨੂੰ ਹੈਲਪ ਨਹੀਂ ਮਿਲੇਗੀ, ਬਟ ਮਹਾਦੇਵ ਨਾਲ ਸੀਗੇ ਤਾਂ ਮੈਂ ਈਜ਼ੀਲੀ ਕਰ ਪਾਇਆ।
ਸਿਰਫ ਦਸ ਲੀਟਰ ਤੇਲ ਦੀ ਕੈਨੀ ਰੱਖੀ ਸੀਗੀ, ਕੋਈ ਕਿੱਟ ਨਹੀਂ ਰੱਖੀ ਵੀ ਜੇ ਪੈਂਚਰ ਹੋ ਗਿਆ? ਪੈਂਚਰ ਕਿੱਟ ਹੁੰਦੀ ਹੈ ਅੱਜ ਕੱਲ੍ਹ, ਚੱਲ ਜਾਂਦੀਆਂ, ਮਿਲ ਜਾਂਦੀਆਂ ਨੇ।
ਕੁਛ ਨਹੀਂ ਸਰ, ਸਿੰਗਲ ਪੈਂਚਰ ਦੀ ਕਿੱਟ ਨਹੀਂ, ਕੋਈ ਟਾਇਰ ਐਕਸਟਰਾ ਨਹੀਂ, ਕੋਈ ਟਿਊਬ ਐਕਸਟਰਾ ਨਹੀਂ। ਜਿਵੇਂ ਸਕੂਟੀ ਲੈ ਕੇ ਗਿਆ ਘਰੋਂ, ਵੈਸੀ ਵਾਪਿਸ ਲੈ ਕੇ ਆਇਆ ਔਰ ਸਕੂਟੀ ਨੇ ਕੋਈ ਪ੍ਰੋਬਲਮ ਨਹੀਂ ਕੀਤੀ, ਨਾ ਸਟਾਰਟਿੰਗ 'ਚ ਪ੍ਰੋਬਲਮ ਕੀਤੀ, ਨਾ ਆਪਣਾ ਚੱਲਣ 'ਚ ਪ੍ਰੋਬਲਮ, ਕਿਸੇ ਚੀਜ਼ ਵਾਸਤੇ ਕੋਈ ਇਹਨੇ ਬਿਲਕੁਲ ਵੀ ਸਾਨੂੰ ਆਪਣਾ ਦੁੱਖ ਨਹੀਂ ਦਿੱਤਾ ਵੀ ਹਾਂ ਵੀ ਮੈਂ ਦੱਬ ਰਹੀ ਹਾਂ ਜਾਂ ਕੁਛ।
ਕੋਈ ਬੈਡ ਐਕਸਪੀਰੀਅੰਸ ਰਿਹਾ ਹੋਵੇ ਰਸਤੇ ਦਾ, ਕੋਈ ਦਿੱਕਤ ਆਈ ਹੋਵੇ, ਕੋਈ ਠੰਡ ਵੱਧ ਗਈ ਹੋਵੇ ਜਾਂ ਰਹਿਣ 'ਚ ਕੋਈ ਦਿੱਕਤ ਆਈ ਹੋਵੇ?
ਸਰ, ਰਹਿਣ 'ਚ ਦੇਖੋ ਕੋਈ ਦਿੱਕਤ ਨਹੀਂ ਹੈ। ਬੰਦੇ ਨੂੰ ਉਰੇ ਦੀ ਪ੍ਰੀਪੇਅਰ ਦੇਖੋ ਹੋਣਾ ਜ਼ਰੂਰੀ ਹੈ, ਕੱਪੜੇ ਲੈ ਕੇ ਜਾਣੇ ਜ਼ਰੂਰੀ ਹੈ, ਬਟ ਮੈਂ ਗਿਆ ਸੀਗਾ ਅਨਪਲੈਨਡ, ਠੀਕ ਹੈ ਜੀ। ਮੇਰੇ ਕੋਲ ਇੰਨਾ ਕੋਈ ਕੋਈ ਸਾਧਨ ਨਹੀਂ ਸੀਗਾ ਵੀ ਮੈਂ ਆਪਣਾ ਇੰਨਾ ਸਰਵਾਈਵ ਕਰ ਸਕਾਂ ਇੰਨੀ minus twenty minus thirty degree temperature 'ਚ। ਬਟ ਇਹ ਹੈ ਵੀ ਮੇਰੇ ਕੋਲ ਜਿੰਨੇ ਗਰਮ ਕੱਪੜੇ ਸੀ, ਮੈਂ ਉਸਨੂੰ ਤਿੰਨ ਤਿੰਨ ਲੇਅਰ ਆਪਣਾ ਆਪਣੇ ਪਾ ਕੇ ਫਿਰ ਆਪਣਾ ਉਸਨੂੰ ਸੈੱਟ ਕੀਤਾ ਵੀ ਬੋਡੀ 'ਚ ਹਵਾ ਨਾ ਕ੍ਰੋਸ ਹੋਵੇ, ਤਾਂ ਕਿ ਆਪਣਾ ਮੈਨੂੰ ਜੇ ਠੰਡ ਲੱਗ ਗਈ ਤਾਂ ਮੇਰੇ ਲਈ ਦਿੱਕਤ ਵਾਲੀ ਗੱਲ ਹੈ।
ਹਾਂ, ਇਕੱਲਾ।
ਬਹੁਤ ਬੜੀ ਗੱਲ ਹੈ ਜੀ। ਉੱਪਰ ਦੀ ਮੈਂ ਹੈਗਾ ਇਕੱਲਾ, ਠੀਕ ਹੈ ਜੀ, ਕੋਈ ਮੈਨੂੰ ਰੋਡ 'ਤੇ ਕੋਈ ਨਹੀਂ ਹੈਗਾ, ਸੁਨਸਾਨ ਰੋਡ ਹੈ, ਕੋਈ ਹੈਲਪ ਨਹੀਂ ਮਿਲ ਸਕਦੀ, ਨੱਬੇ ਕਿਲੋਮੀਟਰ ਕੋਈ ਹੈਲਪ ਨਹੀਂ ਮਿਲ ਸਕਦੀ ਜੀ ਬਿਲਕੁਲ ਵੀ। ਬਟ ਇਹ ਹੈ ਵੀ ਸਰਵਾਈਵ ਕਰਨਾ ਆਸਾਨ ਤਾਂ ਨਹੀਂ ਹੈਗਾ, ਬਟ ਅਗਰ ਹਿੰਮਤ ਹੈਗੀ ਤਾਂ ਫਿਰ ਸਭ ਕੁਝ ਹੋ ਸਕਦਾ।
ਕੋਈ ਦਿੱਕਤ ਤਾਂ ਨਹੀਂ ਆਈ ਰਸਤੇ 'ਚ?
ਕੋਈ ਦਿੱਕਤ ਨਹੀਂ ਜੀ, ਸਿੰਗਲ ਕੋਈ ਦਿੱਕਤ ਨਹੀਂ ਆਈ ਜੀ।
ਹੁਣ ਤਾਂ ਫਿਰ ਹੌਸਲਾ ਹੋਰ ਖੁੱਲ ਗਿਆ ਹੋਣਾ, ਹੁਣ ਤਾਂ ਲੱਗਦਾ ਹੋਣਾ ਵੀ ਬੜਾ ਸੌਖਾ ਜਿਹਾ ਹੀ ਹੈ ਜਦੋਂ ਬੰਦਾ ਇੰਨਾ ਲੰਬਾ ਸਫ਼ਰ ਕਰ ਲੈਂਦਾ। ਅਗਲਾ ਕੋਈ ਪਲਾਨ ਹੈਗਾ ਦਿਮਾਗ ਦੇ ਵਿੱਚ?
ਸਰ, ਹੁਣ ਮੈਂ ਆਪਣੀ ਜਰਨੀ ਦੇਖੋ ਕੰਟੀਨਿਊ ਕਰਨਾ ਚਾਹੁੰਦਾ ਵੀ ਜਿੰਨੀ ਵੀ ਅਨਐਕਸਪਲੋਰਡ ਆਪਣਾ ਮਹਾਦੇਵ ਦੀ ਜਗ੍ਹਾ ਨੇ, ਉਹਨਾਂ ਨੂੰ ਮੈਂ ਕਵਰ ਕਰਾਂ। ਮੈਂ ਹੁਣ ਦੇਖੋ ਲਿਪੂ ਲੇਕ ਤੋਂ ਦਰਸ਼ਨ ਕਰਿਆ ਆ, ਮੇਰਾ ਪਲਾਨ ਅਗਲਾ ਹੈਗਾ ਵੀ ਮੈਂ ਨੇਪਾਲਗੰਜ ਤੋਂ ਵੀ ਦਰਸ਼ਨ ਕਰਕੇ ਆਵਾਂ। ਠੀਕ ਹੈ ਜੀ। ਜੇ ਮਹਾਦੇਵ ਦੀ ਕਿਰਪਾ ਰਹੀ ਤਾਂ ਮੈਂ ਕੈਲਾਸ਼ ਮਾਨਸਰੋਵਰ ਪ੍ਰੋਪਰ ਚਾਈਨਾ 'ਚ ਜਾ ਕੇ ਵੀ ਦਰਸ਼ਨ ਪਰਿਕਰਮਾ ਕਰਕੇ ਆਵਾਂ। ਉਹ ਮੇਰੀ ਤਮੰਨਾ ਹੈਗੀ ਹੈ। ਉਹ ਦੇਖੋ ਹੁਣ ਮਹਾਦੇਵ।
ਲਿਪੂ ਲੇਕ ਤੋਂ ਕਿੰਨੀ ਕੁ ਨਜ਼ਦੀਕ ਤੋਂ ਦਰਸ਼ਨ ਹੁੰਦੇ?
ਲੀਪੂ ਲੇਕ ਤੋਂ ਤੁਸੀਂ ਕਾਫੀ ਅੱਛੇ ਤਰੀਕੇ ਨਾਲ ਦਰਸ਼ਨ ਕਰ ਸਕਦੇ ਹੋ, ਬਟ ਅਗਰ ਪ੍ਰੋਪਰ ਕਰਨਾ ਤਾਂ ਫਿਰ ਤੁਹਾਨੂੰ ਪ੍ਰੋਪਰ ਚਾਈਨਾ 'ਚ ਹੀ ਜਾ ਕੇ ਪਰਿਕਰਮਾ ਕਰਕੇ ਦਰਸ਼ਨ ਕਰਨੇ ਪੈਣਗੇ ਜੀ।
ਜੀ।
ਇਹ ਹੈ ਵੀ ਦੇਖੋ, ਜਿਹੜਾ ਬੰਦਾ ਜਿਹਦੇ ਕੋਲ ਦੇਖੋ ਪੈਸੇ ਦੀ ਫਾਈਨੈਂਸ਼ੀਅਲੀ ਬਹੁਤ ਪ੍ਰੋਬਲਮ ਹੈ, ਜਿਹੜਾ ਨਹੀਂ ਆਪਣਾ ਸਰਵਾਈਵ ਕਰਨ 'ਚ ਉਸਨੂੰ ਬਿਲੀਵ ਕਰਦਾ ਵੀ ਮੈਂ ਨਾ ਘੱਟ ਮੇਰਾ ਖਰਚਾ ਹੋਵੇ, ਉਹ ਬੰਦਾ ਆਪਣਾ ਲਿਪੂ ਲੇਕ ਤੋਂ ਦਰਸ਼ਨ ਕਰ ਸਕਦਾ। ਔਰ ਉਸਨੂੰ ਮਹਾਦੇਵ ਦੀ ਇੰਨੀ ਕਿਰਪਾ ਹੈਗੀ ਹੈ ਅਤੇ ਸ਼ਕਤੀ ਹੈਗੀ ਵੀ ਉੱਥੋਂ ਵੀ ਇੰਨੇ ਅੱਛੇ ਦਰਸ਼ਨ ਹੋ ਜਾਣਗੇ ਕਿ ਬੰਦਾ ਸੰਤੁਸ਼ਟ ਹੋ ਸਕਦਾ ਉੱਥੋਂ।
ਜੀ।
ਬਿਲਕੁਲ।
ਸੋ ਬਹੁਤ ਬਹੁਤ ਸ਼ੁਕਰੀਆ ਜੀ। ਸੋ ਮੈਂ ਗੱਲ ਕਰ ਰਿਹਾ ਸੀ ਵਰਮਾ ਜੀ ਦੇ ਨਾਲ, ਜਿਨ੍ਹਾਂ ਨੇ ਇਹ ਦੱਸਿਆ ਕਿ ਕੁਝ ਵੀ ਮੁਸ਼ਕਲ ਨਹੀਂ ਹੈ, ਤੁਹਾਡੇ ਮਨ 'ਚ ਆਸਥਾ ਤੇ ਸ਼ਰਧਾ ਹੋਣੀ ਚਾਹੀਦੀ ਹੈ। ਮਹਾਦੇਵ ਦੇ ਭਗਤ ਨੇ, ਮਹਾਦੇਵ ਜੀ 'ਚ ਬੜਾ ਵਿਸ਼ਵਾਸ ਰੱਖਦੇ ਆ। ਸੋ ਇਹਨਾਂ ਦੀ ਤਮੰਨਾ ਸੀ ਕਿ ਮੈਂ ਇੱਕ ਵਾਰ ਆਦਿ ਕੈਲਾਸ਼ ਦੇ ਦਰਸ਼ਨ ਕਰਾਂ, ਓਮ ਪਰਬਤ ਦੇ ਦਰਸ਼ਨ ਕਰਾਂ, ਪਰ ਫਾਈਨੈਂਸ਼ੀਅਲੀ ਇੰਨਾ ਸਟਰੋਂਗ ਨਹੀਂ ਸੀ, ਪਰ ਦ੍ਰਿੜ ਨਿਸ਼ਚੈ ਸੀਗਾ। ਸੋ ਗਏ ਸੀ ਇਹ ਨੀਮ ਕਰੋਲੀ ਦਰਸ਼ਨ ਕਰਨ ਦੇ ਲਈ ਬਾਬਾ ਜੀ ਦੇ। ਉੱਥੋਂ ਮਨ ਦੇ ਵਿੱਚ ਪਤਾ ਨਹੀਂ ਕੀ ਧਾਰਨਾ ਜੁੜੀ ਤੇ ਇਹ ਤੁਰ ਪਏ ਆਦਿ ਕੈਲਾਸ਼ ਦੇ ਦਰਸ਼ਨ ਕਰਨ ਲਈ। ਫਿਰ ਓਮ ਪਰਬਤ, ਆਦਿ ਕੈਲਾਸ਼, ਲਿਪੂ ਲੇਕ ਸਾਰੀ ਥਾਵਾਂ ਦੇ ਦਰਸ਼ਨ ਕਰਕੇ ਆਏ, ਉਹ ਵੀ ਇਸ ਸਕੂਟਰੀ ਦੇ ਉੱਤੇ। ਅੱਗੇ ਵਿਸ਼ਵਾਸ ਕਹਿੰਦੇ ਆ ਹਰ ਅ, ਮੁਸ਼ਕਲ ਨੂੰ ਜਿੱਤ ਲੈਂਦਾ, ਤੇ ਇਹਨਾਂ ਦੇ ਵਿਸ਼ਵਾਸ ਨੇ ਵੀ ਹਰ ਮੁਸ਼ਕਲ ਨੂੰ ਜਿੱਤਿਆ। ਇਹ ਸਕੂਟੀ ਇੱਕ ਵੀ ਵਾਰ ਪੈਂਚਰ ਨਹੀਂ ਹੋਈ। ਚੌਵੀ ਸੌ ਕਿਲੋਮੀਟਰ ਦਾ ਸਫ਼ਰ, ਤੇਲ ਦੀ ਕੈਨੀ, ਨਾ ਹੀ ਕੋਈ ਗਰਮ ਕੱਪੜੇ ਬਹੁਤੇ ਸੀਗੇ, ਜਿਹੜੇ ਸੀ ਉਹਨਾਂ ਨਾਲ ਹੀ ਕੰਮ ਸ- ਚਲਾਇਆ। ਮਾਈਨਸ ਤੀਹ ਡਿਗਰੀ ਦੇ ਵਿੱਚ ਇਹ ਰਹਿ ਕੇ ਭਗਵਾਨ ਭੋਲੇਨਾਥ ਦੇ ਉਸ ਧਾਮ ਦੇ ਦਰਸ਼ਨ ਕਰਕੇ ਆਏ। ਸੋ ਜਿਹੜੇ ਲੋਕ ਜਾਣਾ ਚਾਹੁੰਦੇ ਆ, ਉਹ ਅ, ਇਹਨਾਂ ਦੀ ਜਿਹੜੀ ਇੰਟਰਵਿਊ ਆ ਉਹਨੂੰ ਸੁਣਨ, ਉਸ ਇੰਟਰਵਿਊ ਤੋਂ ਪ੍ਰੇਰਨਾ ਵੀ ਲੈਣ ਤੇ ਅ, ਉਸ ਤੋਂ ਸਿੱਖ ਵੀ ਲੈਣ ਕਿ ਕਿਸ ਤਰ੍ਹਾਂ ਉਹ ਰਸਤੇ 'ਚ ਜਾਣਗੇ, ਕਿਸ ਤਰ੍ਹਾਂ ਉਹਨਾਂ ਨੂੰ ਦਿੱਕਤਾਂ ਆ ਸਕਦੀਆਂ, ਕੀ ਕੀ ਤਿਆਰੀਆਂ ਕਰਨੀਆਂ ਚਾਹੀਦੀਆਂ। ਸੋ ਇਹ ਤਾਂ ਇਤਫਾਕ ਸੀ ਵੀ ਇਹ ਚਲੇ ਗਏ, ਪਰ ਆਪਾਂ ਨੂੰ ਜਦੋਂ ਵੀ ਜਾਣਾ ਹੋਣਾ ਤੇ ਪੂਰੀ ਤਿਆਰੀ ਕਰਕੇ ਜਾਇਆ ਜਾਵੇ। ਕੋਈ ਨਾ ਕੋਈ ਸਾਥੀ ਵੀ ਨਾਲ ਰੱਖੋ, ਕੋਈ ਟਾਇਰ ਦਾ ਸਟੱਪਨੀ ਨਾਲ ਹੋਣੀ ਚਾਹੀਦੀ ਹੈ ਜਾਂ ਕੋਈ ਪੈਂਚਰ ਕਿੱਟ ਨਾਲ ਹੋਣੀ ਚਾਹੀਦੀ ਹੈ। ਫਿਊਲ ਤਾਂ ਚਲੋ ਬੰਦਾ ਲੈ ਵੀ ਲੈਂਦਾ, ਮਿਲ ਵੀ ਜਾਂਦਾ, ਕਿਉਂਕਿ ਦਸ ਲੀਟਰ ਨਾਲ ਲੈ ਗਏ ਸੀ, ਦਸ ਲੀਟਰ ਮਤਲਬ ਤਿੰਨ ਸੌ ਚਾਰ ਸੌ ਕਿਲੋਮੀਟਰ ਟਪਾ ਦਿੰਦਾ, ਇਸ ਤੋਂ ਪਹਿਲਾਂ ਕੋਈ ਨਾ ਕੋਈ ਪੰਪ ਆ ਹੀ ਜਾਂਦਾ। ਸੋ ਤੁਸੀਂ ਜੇਕਰ ਜਾਣਾ ਤਾਂ ਪੂਰੀ ਤਿਆਰੀ ਕਰਕੇ, ਪੂਰੀ ਆਪਣੀ ਜਾਣਕਾਰੀ ਲੈ ਕੇ, ਪੂਰੀ ਅ, ਕੱਪੜੇ ਨਾਲ ਲੈ ਕੇ, ਪੂਰੀ ਮਤਲਬ ਪੂਰਨ ਤੌਰ ਦੇ ਉੱਤੇ ਤਿਆਰੀ ਕਰਕੇ ਨਿਕਲਿਓ। ਬਾਕੀ ਕਹਿੰਦੇ ਆ ਜਦੋਂ ਭਗਵਾਨ ਮਹਾਦੇਵ ਕਿਸੇ ਨੂੰ ਬੁਲਾ ਲੈਂਦੇ ਆ ਤੇ ਫਿਰ ਜਿਵੇਂ ਮਰਜ਼ੀ ਹੋਵੇ ਉਹ ਉਹਨਾਂ ਦੇ ਚਰਨਾਂ ਦੇ ਵਿੱਚ ਪਹੁੰਚ ਹੀ ਜਾਂਦਾ, ਉਹ ਦਰਸ਼ਨ ਉੱਥੇ ਦਿੰਦੇ ਹੀ ਦਿੰਦੇ ਆ। ਸੋ ਮੈਂ ਤਾਂ ਇਹੀ ਕਹਾਂਗਾ ਕਿ ਇਹਨਾਂ ਤੇ ਮਹਾਦੇਵ ਦੀ ਅਪਾਰ ਕਿਰਪਾ ਸੀ, ਸੋ ਇਹ ਦਰਸ਼ਨ ਕਰਿਆ। ਬਾਕੀ ਦ੍ਰਿੜ ਨਿਸ਼ਚੇ ਤੇ ਆਸਥਾ ਸਭ ਤੋਂ ਵੱਡੀ ਚੀਜ਼ ਹੈ। ਬਣੇ ਰਹੋ Arth T V Punjab ਦੇ ਨਾਲ। ਮੈਨੂੰ ਦਿਓ ਆਗਿਆ, ਧੰਨਵਾਦ।